ਬਿਲਕੁਲ ਜੀ, ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਵੱਡੇ ਭਾਜੀ ਹੋਣੀ ਔਰ ਸਾਡੇ ਅਕਾਲ ਹਸਪੀਟਲ ਵਾਲੇ, ਕਿਉਂਕਿ ਇਹ ਇੱਕ ਅਵੇਅਰਨੈਸ ਹੈ ਵੀ ਮੈਂ ਕਹਿ ਸਕਦਾ ਵੀ ਕਈ ਵਾਰੀ ਸਾਡੇ ਲੋਕ ਅਣਗਹਿਲੀ ਕਰ ਜਾਂਦੇ ਆ ਵੀ ਟੈਸਟ ਕਰਾਉਣੇ, ਨਹੀਂ ਕਰਾਉਣੇ। ਜਦੋਂ ਤੱਕ ਕੋਈ ਬੰਦਾ ਜ਼ਿਆਦਾ ਬਿਮਾਰ ਨਹੀਂ ਹੁੰਦਾ, ਉਦੋਂ ਤੱਕ ਉਹ ਟੈਸਟ ਨਹੀਂ ਕਰਾਉਂਦੇ। ਸੋ ਅੱਜ ਇਹ ਕੈਂਸਰ ਦਾ ਕੈਂਪ ਜਿਹੜਾ ਲਗਾਇਆ ਜਾ ਰਿਹਾ, ਫ੍ਰੀ ਚੈੱਕਅਪ ਹੈ, ਤੇ ਮੈਂ ਆਪਣੇ ਬਟਾਲੇ ਦੇ ਲੋਕਾਂ ਨੂੰ ਵੀ ਇਹੋ ਬੇਨਤੀ ਕਰਦਾ ਆ ਕੇ, ਕਿਉਂਕਿ ਆ ਮੈਂ ਦੇਖ ਰਿਹਾ ਵੀ ਚਾਰ ਪੰਜ ਜਿਹੜੀਆਂ ਬੱਸਾਂ ਜਿਹੜੀਆਂ ਆਈਆਂ ਨੇ, ਉਹਨਾਂ ਵਿੱਚ ਹੀ ਮਸ਼ੀਨਾਂ ਨੇ, ਉਹਨਾਂ ਵਿੱਚ ਹੀ ਲੈਬਸ ਬਣੀਆਂ ਹੋਈਆਂ ਨੇ, ਕਿਉਂਕਿ ਇਹ ਮੌਕਾ ਬਹੁਤ ਘੱਟ ਮਿਲਦਾ। ਮੈਂ ਆਪਣੇ ਬਟਾਲੇ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ, ਪਿੰਡਾਂ ਦੇ ਵਿੱਚ ਵੀ ਲੋਕਾਂ ਨੂੰ ਬੇਨਤੀ ਕਰਦਾ ਵੀ ਆ ਕੇ ਆਪਣੇ ਟੈਸਟ ਕਰਵਾ ਕੇ ਜਾਓ, ਤਾਂ ਜੋ ਕਿ ਜੇ ਕਿਸੇ ਨੂੰ ਰੱਬ ਨਾ ਕਰੇ ਕੋਈ ਪ੍ਰੋਬਲਮ ਮਹਿਸੂਸ ਵੀ ਹੁੰਦੀ ਆ, ਉਹਦੇ ਟੈਸਟ ਤੋਂ ਪਤਾ ਲੱਗ ਜਾਂਦਾ, ਉਹ ਦਵਾਈ ਲੈ ਸਕਦਾ ਵਾ ਤੇ ਉਹ ਛੇਤੀ ਠੀਕ ਹੋ ਜਾਂਦਾ। ਅੱਜ ਦੇ ਸਮੇਂ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜਾ ਇਨਸਾਨ ਆ ਤਰੱਕੀ ਕਰ ਚੁੱਕਿਆ ਕਾਫੀ, ਔਰ ਹਰ ਪ੍ਰੋਬਲਮ ਦਾ, ਜਿਹੜੀ ਸਮੱਸਿਆ ਦਾ ਸੰਵਿਧਾਨ ਵੀ ਉਹਦਾ ਇਲਾਜ ਜਿਹੜਾ ਵਾ, ਉਹਦੀ ਸਮੱਸਿਆ, ਉਹਦਾ ਹੱਲ ਜ਼ਰੂਰ ਜਿਹੜਾ ਹੈ ਉਹਦਾ। ਦੇਖੋ ਜੀ, ਇਹਦੇ ਵਿੱਚ ਇਹਨਾਂ ਤੋਂ ਬਾਅਦ ਹੋਰ ਵੀ ਡਾਕਟਰ ਸਾਹਿਬਾਨ ਜਿਹੜੇ ਨੇ, ਕਿਉਂਕਿ ਮੇਰੀ ਵੀ ਮੀਟਿੰਗ ਹੁੰਦੀ ਰਹਿੰਦੀ ਹੈ, ਕਿਉਂਕਿ ਮੇਰਾ ਤੇ ਮੇਨ ਮਕਸਦ ਇਹੋ ਆ ਵੀ ਮੈਂ ਆਪਣੇ ਲੋਕਾਂ ਨੂੰ ਬੈਨੀਫਿਟ ਕਿਸ ਹਿਸਾਬ ਨਾਲ ਦੇ ਸਕਦਾ, ਮੈਂ ਕਿਹਦੇ ਰੂਪ 'ਚ ਦੇ ਸਕਦਾ ਵਾਂ। ਮੇਰੀ ਡਾਕਟਰ ਸਾਹਿਬਾਨਾਂ ਨਾਲ ਉਸ ਤਰ੍ਹਾਂ ਵੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ ਔਰ ਮੈਂ ਉਹਨਾਂ ਨੂੰ ਵੀ ਜ਼ਰੂਰ ਬੇਨਤੀ ਕਰੂੰਗਾ ਵੀ ਤੁਸੀਂ ਇਹ ਕੈਂਪ ਜਿਹੜੇ ਨੇ, ਜੇ ਕੋਈ ਹੱਡੀਆਂ ਦਾ ਡਾਕਟਰ ਆ ਤੇ ਉਹ ਹੱਡੀਆਂ ਦਾ ਕੈਂਪ ਲਗਾ ਦੇ, ਜਿਹੜੀ ਵੀ ਲਾਈਨ ਦੇ ਹੈਗੇ ਨੇ ਡਾਕਟਰ, ਉਹ ਜ਼ਰੂਰ ਕੈਂਪ ਲਵਾਉਣ, ਤਾਂ ਜੋ ਕਿ ਸਾਡੇ ਲੋਕਾਂ ਨੂੰ ਜਿਹੜਾ ਵੀ ਇੱਕ ਵੱਡੀ ਸਪੋਰਟ ਮਿਲ ਸਕੇ।
ਕੈਪਟਨ ਬਲਦੇਵ ਸਿੰਘ।
ਕੈਪਟਨ।
ਮੈਂ ਤੇ ਆਮ ਇਹੋ ਕਹਿਣਾ ਚਾਹੁੰਦਾ ਹਾਂ ਕਿ ਇਹੋ ਜਿਹੇ ਉਪਰਾਲੇ ਜਿਹੜੇ ਨੇ ਲਗਾਤਾਰ ਹੀ ਹੋਣੇ ਚਾਹੀਦੇ ਨੇ, ਕਿਉਂਕਿ ਆਮ ਜਿਹੜੀ ਜਨਤਾ ਹੈ ਪਿੰਡਾਂ ਵਿੱਚ ਰਹਿੰਦੀ ਹੈ, ਉਹਨਾਂ ਨੂੰ ਨਹੀਂ ਇਹਨਾਂ ਚੀਜ਼ਾਂ ਦੇ ਬਾਰੇ ਪਤਾ। ਔਰ ਇੱਥੇ ਆਣ ਕੇ ਇਹਨਾਂ ਚੀਜ਼ਾਂ ਦੇ ਨਾਲ ਸਾਰੇ ਜਾਗਰੂਕ ਹੋਏ ਵੀ ਆ, ਕੁਝ ਨੁਕਸ ਵੀ ਲੱਭ ਜਾਂਦੇ ਨੇ ਜੀ। ਔਰ ਜਿਹੜੇ ਬੰਦੇ ਦੇ ਕੋਲ ਆਪਣੇ ਕੋਲ ਪੈਸਾ ਨਹੀਂ ਹੈ ਖਰਚਣ ਜੋਗਾ, ਉਹ ਟੈਸਟ ਨਹੀਂ ਕਰਵਾ ਸਕਦਾ, ਇੱਥੇ ਆਣ ਕੇ ਫ੍ਰੀ ਟੈਸਟ ਕਰਵਾ ਕੇ, ਚੈੱਕਅਪ ਕਰਵਾ ਕੇ ਆਪਣੀ ਬਿਮਾਰੀ ਦਾ ਇਲਾਜ ਕਰਵਾ ਸਕਦਾ ਹੈ। ਇਹ ਆਪਣੇ ਕੋਲ ਇਹ ਕੰਮ ਲਾਉਂਦੇ ਨੇ, ਲੋਕਾਂ ਨੂੰ ਜਾਗਰੂਕ ਕਰਦੇ ਨੇ। ਬਹੁਤ ਵਧੀਆ ਉਪਰਾਲਾ ਇਹਨਾਂ ਦਾ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਾਜ ਸਿੰਘ, ਨਿਊ ਅਕਾਲ ਹਸਪੀਟਲ ਬਟਾਲਾ ਤੋਂ। ਅੱਜ ਅਸੀਂ SBI card ਦੇ ਨਾਲ ਸੰਬੰਧਿਤ ਵਰਲਡ ਕੈਂਸਰ ਕੇਅਰ ਵੱਲੋਂ ਕੈਂਸਰ ਦਾ ਜਾਂਚ ਕੈਂਪ ਲਗਾਇਆ ਗਿਆ ਹੈ, ਜੋ ਕਿ ਬਟਾਲੇ ਦੇ ਵਿੱਚ ਆਪਾਂ ਆਪਣੇ ਹਸਪੀਟਲ ਹੀ ਲਗਾਇਆ ਹੈ, ਜਿਹੜਾ ਕਿ ਸਾਡਾ ਐਰਕਾਂ ਲਗਭਗ 21ਵਾਂ ਕੈਂਪ ਹੈ। ਇਹਨਾਂ ਕੈਂਪਾਂ ਦੇ ਵਿੱਚ ਅਸੀਂ ਕਦੀ ਅੱਖਾਂ ਦਾ ਫ੍ਰੀ ਕੈਂਪ ਚੈੱਕਅਪ, ਕਦੀ ਅੱਖਾਂ ਦਾ ਸਰਜੀਕਲ ਚੈੱਕਅਪ ਕੈਂਪ, ਜਿਨ੍ਹਾਂ ਦੇ ਵਿੱਚ ਅਸੀਂ ਫ੍ਰੀ ਲੈਂਸ ਪਵਾ ਕੇ ਦਿੰਦੇ ਹਾਂ। ਇੱਥੇ ਅੱਜ ਹਰ ਕੈਂਸਰ ਦਾ ਟੈਸਟ ਫ੍ਰੀ ਕਰ ਰਹੇ ਆ ਜੀ। ਧੰਨਵਾਦ ਹੈ ਸਮੂਹ ਟੀਮ ਦਾ ਜਿਹੜੀ ਵਰਲਡ ਕੈਂਸਰ ਕੇਅਰ ਵੱਲੋਂ ਭੇਜੀ ਗਈ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਬਈ ਆਪਣੇ ਜਾਂਚ ਕੈਂਪ ਵਿੱਚ ਹਿੱਸਾ ਲੈ ਕੇ ਆਪਣੇ ਸਰੀਰ ਦੀ ਜ਼ਰੂਰ ਜਾਂਚ ਕਰਾਓ ਤੇ ਰੋਗਾਂ ਤੋਂ ਛੁਟਕਾਰਾ ਪਾਓ। ਸਾਡਾ ਅਗਲਾ ਕੈਂਪ ਜਿਹੜਾ ਉਹ ਅੱਖਾਂ ਦਾ ਸਰਜੀਕਲ ਕੈਂਪ ਲੱਗ ਰਿਹਾ ਹੈ, ਜੋ ਮੰਦਿਰ ਭਗਵਾਨ ਬਾਬਾ ਸ਼੍ਰੀ ਚੰਦਰ ਨਾਨਚੱਕ ਵਿਖੇ 9 ਤਰੀਕ ਨੂੰ ਲੱਗ ਰਿਹਾ। ਮੈਂ ਫਿਰ ਅਪੀਲ ਕਰਦਾ ਹਾਂ ਕਿ ਜੇ ਕਿਸੇ ਨੂੰ ਅੱਖਾਂ ਦੀ ਕੋਈ ਬਿਮਾਰੀ ਜਾਂ ਕਿਸੇ ਦੇ ਚਿੱਟੇ ਮੋਤੀਏ ਦਾ ਲੈਂਜ ਪੈਣਾ ਹੈ ਤੇ ਪਲੀਜ਼ ਕਿਰਪਾ ਕਰਕੇ ਉੱਥੇ ਦਰਸ਼ਨ ਦੇਣ ਦੀ ਕਿਰਪਾਲਤਾ ਕਰੋ ਤੇ ਆਪਣਾ ਇਲਾਜ ਕਰਵਾਓ।
ਧੰਨਵਾਦ। ਸਾਡੇ ਇਸ ਕੈਂਪ ਦਾ ਉਦਘਾਟਨ ਐਮਐਲਏ ਸਰਦਾਰ ਅਮਰ ਸ਼ੇਰ ਸਿੰਘ ਸਿੰਘ ਵੱਲੋਂ ਕੀਤਾ ਗਿਆ ਹੈ, ਜਿਨ੍ਹਾਂ ਦਾ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਜੋ ਸਾਨੂੰ ਇਹੋ ਜਿਹੇ ਨੇਕ ਉਪਰਾਲੇ ਕਰਨ ਦੇ ਵਿੱਚ ਬਹੁਤ ਸਹਿਯੋਗ ਦਿੰਦੇ ਹਨ ਅਤੇ ਉਤਸ਼ਾਹਿਤ ਵੀ ਕਰਦੇ ਹਨ।